ਲੋ ਜੀ, ਹੋ ਗਿਆ ਸ਼ੁਰੂ Mandi Gobindgarh ਦੇ ਵਿੱਚ ਵੀ ਮੱਛੀ ਮਾਰਕੀਟ ਦੇ ਉੱਤੇ ਕਾਰਵਾਈ ਵਾਲਾ ਸਿਲਸਿਲਾ।
ਆ ਟੇਬਲ ਚੱਕ ਕੇ ਪਰੇ ਕਰ ਦੋ।
ਮੁਰਗੀਆਂ ਨੇ ਧਰਨਾ ਲਾ ਲਿਆ ਮੂਹਰੇ, ਦੇਖੋ। ਮੁਰਗੀਆਂ ਨੇ ਧਰਨਾ ਲਾ ਲਿਆ ਮੂਹਰੇ, ਦੇਖੋ ਜੇਸੀਬੀ ਦੇ। ਆਹੋ, ਪਤਾ ਮੈਨੂੰ। ਸੋਨੂ ਐਮਸੀ ਦਾ ਨਾ ਇਹ। ਮੈਂ ਤਾਂ ਵੀਰੇ ਕਿਸੇ ਨੂੰ ਕੁਝ ਨਹੀਂ ਕਹਿੰਦਾ। ਕੀ ਗੱਲ ਹੋ ਗਈ? ਸਮਾਨ ਪਿਆ? ਇਹਨਾਂ ਨੇ ਪਹਿਲਾਂ ਕੋਈ ਨੋਟਿਸ ਨਹੀਂ ਦਿੱਤਾ? ਬੱਕਰਾ ਕਿ ਕੁੱਤਾ? ਬੱਕਰਾ ਹੈ। ਸਿਰ ਹੈ ਉਹਦਾ। ਦੇਖੀ ਕਿਤੇ ਰਿਸਟ੍ਰਿਕਸ਼ਨ ਨਾ ਲੱਗ ਜਾਵੇ।
ਪਰਲੇ ਪਾਸੇ ਨੂੰ ਜਾ ਕੇ ਵੀਡੀਓ ਬਣਾਉਣ ਵਾਲੀ
ਚੱਲ।
ਉਹ ਬਣੇ ਰਹੀ ਆ। ਇੱਧਰ ਨੂੰ ਦੇਖਿਓ ਇੱਧਰ।
ਨਗਰ ਕੌਂਸਲ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਪਰਸੋਂ ਚੌਥੇ ਇਹ ਆਦੇਸ਼ ਦਿੱਤੇ ਸੀਗੇ ਵੀ ਇਹ ਜਿਹੜੀ ਮੱਛੀ ਮਾਰਕੀਟ ਆ ਚੱਕੀ ਜਾਊਗੀ, ਔਰ ਅੱਜ ਚੱਕੀ ਗਈ। ਆਹ ਖੋਖੇ ਕਾਹਤੋਂ ਰਹਿ ਗਏ?
ਇਹਦੇ ਨੇ ਸੋਨੂ ਦੇ। ਇਹ ਵੀ ਚਕਵਾਉਣੇ ਨੇ ਆਪਾਂ ਨੇ, ਹਨਾ?
ਹੋਰ
ਹੈ
ਉਹ ਚ ਵੀ ਪਿਆ।
ਸਮਾਨ ਇਹ ਵੀ ਨਹੀਂ ਦੱਸਣਾ ਵੀ ਕਿਹਦਾ ਹੈ, ਇੰਨਾ ਮਿਕਸ ਹੋ ਜਾਣਾ ਹਨਾ।
ਇਹਨਾਂ ਨੇ ਪਹਿਲਾਂ ਇਹਨਾਂ ਨੂੰ ਦੱਸਿਆ ਹੀ ਹੈ ਵੀ ਚੱਕ ਲਓ।
ਆਹ ਪਰਨਾ ਬੈਰੀਕੇਡ ਦੇ ਚਾਦਰ ਜੀ ਫਿਰਦੀ ਇਹਨੂੰ। ਉਰੇ ਖੜ ਜਾ ਸੋਨੀ, ਉਰੇ ਖੜ ਜਾ।
ਜਾਣਾ ਹੀ ਨਹੀਂ ਇਹਨਾਂ ਨੇ।
ਉਹ ਬੈਠਾ ਅੰਦਰ ਵਿੱਚ, ਉਹ ਦੇਖੋ ਭੀਮ ਉਹ ਜੇ
ਕਿੱਥੇ ਆ? ਸੋਨੂ ਆ ਗਿਆ। ਐਮਸੀ ਸਾਹਿਬ ਨਾਲ ਹੋ ਰਹੀ ਆ।
ਹਾਂਜੀ ਐਮਸੀ ਸਾਹਿਬ, ਕੀ ਸਮੱਸਿਆ ਆ ਗਈ?
ਸਮੱਸਿਆ ਇਹੀ ਹੈ ਜੀ, ਇਹ ਜਿਹੜੇ ਚੌਂਕ ਦੇ ਵਿੱਚ ਨਜਾਇਜ਼ ਕਬਜ਼ੇ ਸੀਗੇ, ਉਹਨਾਂ ਨੂੰ ਸਰਕਾਰ ਢਾਹ ਰਹੀ ਹੈ।
ਵਿੱਚੋਂ ਵਿੱਚੋਂ ਕਹਿੰਦੇ ਛੱਡ ਵੀ ਰਹੀ ਹੈ।
ਨਹੀਂ ਛੱਡਿਆ ਕੋਈ ਨਹੀਂ ਜੀ, ਤੁਹਾਡੇ ਸਾਹਮਣੇ ਸਾਰੇ ਚੱਕਦੇ ਇਹਨਾਂ ਨੂੰ।
ਅੱਛਾ, ਤੁਹਾਡੀ ਮਰਜ਼ੀ ਨਾਲ ਹੋ ਰਿਹਾ, ਸਹਿਮਤ ਹੋ?
ਜੀ, ਸਾਡੀ ਮਰਜ਼ੀ ਨਾਲ।
ਕਾਰਵਾਈ ਸਹੀ ਹੈ?
ਸਹਿਮਤ ਆ ਜੀ, ਬਿਲਕੁਲ ਜੀ, ਬਿਲਕੁਲ ਸਹਿਮਤ। ਦੇਖੋ ਜੀ, ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਨੇ ਉਹਦਾ ਇਹਨਾਂ ਨੇ ਕਰਨਾ ਹੀ ਆ।
ਹੈ ਕੀ ਹੋ ਗਿਆ?
ਕੀ ਹੋ ਗਿਆ?
ਹਾਂ,
ਉਹ ਕਿੱਥੋਂ ਨਾ ਤੂੰ? ਇਹ ਖੰਨੇ ਨਹੀਂ ਵਿਕਦੇ? ਇਹ ਖੰਨੇ ਨਹੀਂ ਵਿਕਦੇ ਗੇ? ਤਾਂ ਇੱਥੇ ਜ਼ਿਆਦਾ ਵਿਕਦੇ ਨੇ ਕੁਝ। ਐਂ ਕਹਿੰਦੇ ਦਿਹਾੜੀ ਕਰਦੇ ਇੱਥੇ।
ਇਹ ਖੰਨੇ ਤੋਂ ਰੋਜ਼ ਆਉਂਦੇ ਹੋ? ਹੈ
ਰੋਜ਼ ਆਉਂਦਾ।
ਨਹੀਂ, ਮਤਲਬ ਉਰੇ ਦਿਹਾੜੀ ਕਰਦੇ ਹੋ ਇਸ ਮਾਰਕੀਟ 'ਚ? ਕਿਹਦੇ ਕੋਲ? ਤੁਸੀਂ ਵੀ ਦਿਹਾੜੀ ਲਾਉਣ ਆਉਂਦੇ ਹੋ ਕਿ ਤੁਹਾਡਾ ਆਪਣਾ ਕੀ?
ਸਾਡਾ ਆਪਣਾ ਸੀਗਾ ਜੀ, ਮੱਛੀ ਦਾ ਅੱਡਾ ਸੀਗਾ ਜੀ ਦਾ।
ਅੱਛਾ, ਫਿਰ ਪਤਾ ਨਹੀਂ ਵੀ ਇਹ ਉਰੇ ਪਰਮਿਸ਼ਨ ਨਹੀਂ ਹੈਗੀ, ਲਾ ਕੇ ਬੈਠੇ ਹੋ?
ਤਾਂ ਮਾਰੇ ਹੁਣ ਬੱਚਿਆਂ ਵਾਸਤੇ ਕਰਨਾ ਪੈਂਦਾ ਜੀ ਹੁਣ।
ਨਹੀਂ, ਜਿਹੜੇ ਉਰੇ ਬੱਸ ਸਟੈਂਡ ਹੈ ਨਾਲ ਲੇਡੀਜ਼ ਵਗੈਰਾ ਜੈਂਟਸ ਆਉਂਦੇ ਨੇ, ਜਿਹੜੇ ਨਹੀਂ ਖਾਂਦੇ ਪੀਂਦੇ, ਸਮੈਲ ਤਾਂ ਆਉਂਦੀ ਆ, ਉਹ ਕਿਉਂ ਵੀ ਰੁਕ ਜਾਂਦੀ ਆ ਪਰਦੇ ਨਾਲ।
ਤਾਂ ਮਾਰੇ ਕੂੜਾ ਪਿਆ, ਉਹਦੇ ਵਿੱਚ ਮੈਂ ਲੱਗ ਮਾਰੇ, ਉਹ ਤਾਂ ਚੱਕਦੇ
ਕਿੱਥੇ? ਉਹ ਤਾਂ ਚੱਕਦੇ ਨਹੀਂਗੇ। ਹਾਂ, ਐਮਸੀ ਸਾਹਿਬ ਦੱਸੋ।
ਐਮਸੀ ਸਾਹਿਬ ਇਹੀ ਕਹਿੰਦੇ ਨੇ ਜੀ, ਐਮਸੀ ਸਾਹਿਬ ਨੇ ਕੀ ਕਹਿਣਾ ਵੀ ਚਲੋ ਇਹਨਾਂ ਦੇ ਵਿਚਾਰਿਆਂ ਦੇ ਪੂਰਾ ਪੂਰਾ ਬੱਚੇ ਸੀ, ਬੱਚੇ ਪਾਲਦੇ ਸੀ।
ਹੂੰ
ਇਹ ਕਹਿੰਦੇ ਵੀ ਸਾਨੂੰ ਕੂੜੇ, ਯਾਰ ਕੂੜੇ ਦੀ ਸਮੈਲ ਨਹੀਂ ਆਉਂਦੀ ਤਾਂ ਅਸੀਂ ਤਾਂ ਫਿਰ ਪਰਦਾ ਕਰਕੇ ਵੇਚਦੇ ਸੀ।
ਹੂੰ ਹੂੰ
ਸਾਰੇ ਸ਼ਹਿਰ ਦਾ ਕੂੜਾ ਵੀ ਤਾਂ ਉਰੇ ਗਿਰਦਾ। ਵੀ ਇੱਥੋਂ ਦਾ ਇਹਨਾਂ ਦੇ ਕਹਿਣ ਦਾ ਮਤਲਬ ਜੇ ਲੋਕਾਂ ਨੂੰ ਕੂੜੇ ਦੀ ਸਮੈਲ ਆਉਂਦੀ ਆ ਤਾਂ ਇਹਨਾਂ ਦਾ ਵੀ ਜੇ ਕੂੜੇ ਦੀ ਸਮੱਸਿਆ, ਜੇ ਇਹਨਾਂ ਦੀ ਸਮੱਸਿਆ ਤਾਂ ਕੂੜੇ ਦੀ ਤਾਂ ਸਮੱਸਿਆ ਆਉਂਦੀ ਹੋਈ ਆ, ਕੂੜੇ ਦੀ ਤਾਂ ਸਮੈਲ ਉਨੀ ਆਉਂਦੀ ਹੋਊਗੀ।
ਹੂੰ ਮਤਲਬ ਇੱਕ ਪਾਸੇ ਤਾਂ ਨਗਰ ਕੌਂਸਲ ਨੇ ਡੰਪ ਬਣਾ ਰੱਖਿਆ, ਦੂਸਰੇ ਪਾਸੇ ਗਰੀਬਾਂ ਦੇ ਆਸ਼ੀਆਨੇ ਉਜਾੜਤੇ ਹੈ।
ਡੰਪ ਡੁੰਪ ਜੇ ਡੰਪ ਡੁੰਪ ਤਾਂ ਕਾਗਜ਼ ਵਾਲੇ ਨੇ, ਦੇਖੋ ਡੰਪ ਕਿੱਥੇ ਨੇ, ਜਿੱਥੇ ਡੰਪ ਹੈਗੇ ਨੇ ਦੇਖੋ ਸਾਰੇ ਸ਼ਹਿਰ ਦਾ ਕੂੜਾ ਕਿਤੇ ਗਿਰਦਾ।
ਹੂੰ
ਇਹ ਵਿਚਾਰੇ ਗਰੀਬ ਪਰਿਵਾਰ ਰੋਟੀਆਂ ਖਾਂਦੇ ਨੇ, ਠੀਕ ਆ ਕਿ ਨਹੀਂ?
ਓਕੇ। ਹੂੰ
ਇਹਨਾਂ ਦਾ ਹਾਲ ਦੇਖੋ, ਸਾਰੇ ਵਿਚਾਰੇ ਕਦੋਂ ਸਟੈਂਡ ਕਰਨਗੇ ਇਹ?
ਹੂੰ
ਟੋਕਰੀਆਂ ਰੱਖ ਕੇ ਵਿਚਾਰੇ ਤਰਪਾਲਾਂ ਤਰਪੂਲਾਂ ਪਾ ਕੇ ਆਪਣਾ ਗੁਜ਼ਾਰਾ ਕਰਦੇ ਨੇ।
ਨਹੀਂ, ਇਹਨਾਂ ਨੇ ਫਿਰ ਪਹਿਲਾਂ ਸਮਾਂ ਦਿੱਤਾ ਨਹੀਂਗਾ ਵੀ ਚੱਕ ਲਓ ਜਾਂ ਨਹੀਂ?
ਕਿਸੇ ਨੂੰ ਕੋਈ ਸਮਝ ਨਹੀਂ।
ਕੋਈ ਸਮਾਂ ਨਹੀਂ ਦਿੱਤਾ।
ਇਹਨਾਂ ਨੇ ਵਿਚਾਰੇ ਨੇ ਮੈਨੂੰ ਬੁਲਾਇਆ ਵੀ ਭਾਈ ਐਮਸੀ ਸਾਹਿਬ ਆਓ, ਅਸੀਂ ਤਾਂ ਅੱਜ ਮਰ ਗਈ।
ਮੇਰੇ
ਆਉਂਦਿਆਂ ਨੂੰ ਤਾਂ ਆਹ ਕੁਝ ਹੋ ਚੁੱਕਿਆ ਸੀਗਾ।
ਜਿੱਥੇ ਤੱਕ ਮੈਨੂੰ ਯਾਦ ਹੈ ਸ਼ਾਇਦ 4-5 ਸਾਲ ਪਹਿਲਾਂ ਵੀ ਇਹ ਢਾਈ ਗਈ ਸੀਗੀ, ਢਾਈ ਸੀਗੀ, ਤੇ ਫਿਰ ਹਾਲੇ ਨੋਟਿਸ ਨਹੀਂ ਦਿੱਤਾ।
4-5 ਸਾਲ ਪਹਿਲਾਂ ਵੀ ਇਹ ਕੁਝ ਹੋ ਗਿਆ ਸੀ, ਆਈ ਸੀ, ਕੋਈ ਨੋਟਿਸ ਨਹੀਂ ਦਿੱਤਾ।
ਨਹੀਂ, ਫਿਰ ਜਦੋਂ ਇੱਕ ਵਾਰੀ ਪਹਿਲਾਂ ਹੀ ਢਾਤੀ, ਦੁਬਾਰਾ ਤੇ ਕਿਵੇਂ ਬਣ ਗਈ?
ਦੇਖੋ ਜੀ, ਬਣਾਉਂਦੇ ਕੀ ਨੇ ਜੀ, ਬਣਾਉਂਦੇ ਕੀ ਨੇ? ਇੱਕ ਟੋਕਰੀ ਲੈ ਕੇ, ਇੱਕ ਛੋਟੀ ਜਿਹੀ ਮੁੱਢੀ ਲੈ ਕੇ ਤਰਪਾਲ ਵਿਛਾ ਕੇ ਬਹਿ ਜਾਂਦੇ, ਕਿਹੜਾ ਦਾ ਕਿਹੜਾ ਕੋਈ ਸਮਾਨ ਰੱਖਿਆ ਹੁੰਦਾ।
ਡੇਲੀ ਆਣਾ, ਡੇਲੀ ਖਾਣਾ।
ਡੇਲੀ ਆਉਂਦੇ ਨੇ, ਡੇਲੀ ਵਿਚਾਰੇ ਆਪਣਾ ਕੰਮ ਕਾਰ ਕਰਦੇ ਨੇ, ਆਪਣਾ ਚਲੇ ਜਾਂਦੇ ਨੇ।
ਹੁਣ ਸੈਂਟਰ ਗਵਰਨਮੈਂਟ ਦਾ ਕੋਈ ਆਰਡਰ ਨਹੀਂ ਹੈਗਾ ਇਹਨਾਂ ਨੂੰ।
ਹਾਂਜੀ, ਹੈ।
ਸੈਂਟਰ ਗਵਰਨਮੈਂਟ ਦਾ ਕੋਈ ਆਰਡਰ ਨਹੀਂ ਇਹਨਾਂ ਨੂੰ, ਕੋਈ ਸੈਂਟਰ ਗਵਰਨਮੈਂਟ ਦਾ ਆਰਡਰ ਨਹੀਂ।
ਇਹਨਾਂ ਨੂੰ ਘੱਟੋ ਘੱਟ ਵੀ ਕਿਸੇ ਨੇ ਆ ਕੇ ਇਹਨਾਂ ਨੂੰ ਦੱਸਣਾ ਤਾਂ ਚਾਹੀਦਾ।
ਇਹ ਆਪਦੇ ਆਰਡਰ ਪਾਉਂਦੇ ਨੇ, ਆਪਦੇ ਹੁਕਮ ਚਲਾਉਂਦੇ ਨੇ।
ਹੂੰ ਹੂੰ
ਜਦੋਂ ਆਉਂਦੇ ਨੇ ਹਰ ਸਾਲ 25-30 ਹਜ਼ਾਰ ਦਾ ਹਰ ਇਨਸਾਨ ਦਾ, ਗਰੀਬ ਬੰਦੇ ਦਾ ਨੁਕਸਾਨ ਕਰਕੇ ਜਾਂਦੇ ਨੇ। ਉਹਨਾਂ ਨੂੰ ਪੁੱਛੋ ਵੀ ਸੈਂਟਰ ਗਵਰਨਮੈਂਟ ਤੋਂ ਤੁਹਾਡੇ ਕੋਲ ਆਰਡਰ ਹੈਗੇ ਨੇ ਖੋਖੇ ਤੋੜਨ ਦੇ ਤੇ ਖੋਖੇ ਚੁਕਾਉਣ ਦੇ?
ਮਾਰੇ।
ਇੱਕ ਮਿੰਟ, ਤੁਹਾਡੇ
ਆਪਣੇ ਆਪ ਗੁੰਡਾਗਰਦੀ ਔਰ ਬਦਮਾਸ਼ੀ ਨਾ ਕਰਦੇ ਪਏ ਨੇ।
ਤੁਹਾਡੇ ਕੋਲ ਸਰਕਾਰੀ ਜਗ੍ਹਾ ਤੇ ਇਹ ਲਗਾਉਣ ਦੇ ਆਰਡਰ ਹੈਗੇ?
ਤੇ ਸਾਡੇ ਕੋਲ ਨਹੀਂ ਹੈਗੇ ਆਰਡਰ।
ਫਿਰ ਹੁਣ ਉਹਨਾਂ ਨੂੰ ਕੀ ਲੋੜ ਹੈ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦਾ?
ਸਾਨੂੰ 45 ਸਾਲ ਦਾ ਹੋ ਗਏ ਬੈਠੇ।
ਤਾਂ ਕੋਈ ਉਹ ਨਹੀਂ।
ਅਸੀਂ ਤਾਂ 45 ਸਾਲ ਦੇ ਬੈਠੇ ਆ, 45 ਸਾਲ ਦੇ ਬੈਠੇ ਆ।
ਨਹੀਂ ਨਹੀਂ, ਉਹ ਤਾਂ ਮੰਨ ਲਿਆ। ਐ ਤਾਂ ਹੁਣ ਮੀਟ ਮਾਰਕੀਟ ਵੀ ਹੈਗੀ ਆ, ਪਰ ਉੱਥੇ ਤਾਂ ਬਹਿੰਦੇ ਨਹੀਂ।
ਇਹ ਗੋਦਾਮ ਦੀ ਜਗ੍ਹਾ ਹੈ, ਇਹ ਗੋਦਾਮ ਵਾਲਿਆਂ ਦੀ ਜਗ੍ਹਾ ਹੈ।
ਸਰਕਾਰੀ ਹੈ ਸਰ। ਹੈ
ਕਿਸੇ ਟਾਈਮ 1998 ਦੀ ਮਿਲਟਰੀ ਆਈ ਸੀ, ਉਹਨਾਂ ਦੀ ਕੋਈ ਲਫ਼ਜ਼ ਪੁੱਛਿਆ ਕਮੇਟੀ ਕੋਲੋਂ, ਤੁਹਾਡੇ ਕੋਲ ਸੈਂਟਰ ਗਵਰਨਮੈਂਟ ਦੇ ਆਰਡਰ ਹੈਗੇ ਨੇ? ਕਹਿੰਦੇ ਨਹੀਂ। ਜਦੇ ਬਿਠਾ ਲਏ ਮੈਨੂੰ ਗੱਡੀ ਵਿੱਚ ਇਹਨਾਂ ਨੂੰ, ਸਾਰੇ ਬਿਠਾ ਲਏ ਤੇ ਪੰਜਾਬ ਪੁਲਿਸ ਤੇ ਕਮੇਟੀ ਵਾਲਿਆਂ ਨੂੰ। ਉਦੋਂ ਇਹ ਬੋਲੇ ਗਏ, ਗਰੀਬਾਂ ਦੇ ਨਾਲ ਖੋਖੇ ਤੋੜ ਦਿੱਤੇ।
ਗਰੀਬਾਂ ਦਾ ਹੀ ਇੰਨਾ ਨੁਕਸਾਨ ਹੋ ਰਿਹਾ ਮਹਾਰਾਜ, ਤੁਸੀਂ
ਜਿਹੜਾ ਬੰਦੇ ਰੋਟੀ ਕਮਾ ਕੇ 10 ਚੀਜ਼ ਇੱਕ ਖੋਖੇ ਤੋਂ ਪਾਲਦੇ ਨੇ, ਉਹਨਾਂ ਦਾ ਬੇੜਾ ਗਰਕ ਕਰ ਦਿੱਤਾ, ਉਹਨਾਂ ਦਾ ਖਾਨਾ ਖਰਾਬ ਕਰ ਦਿੱਤਾ ਇਹਨਾਂ ਨੇ।
ਔਰ
ਤੇ ਜੇ ਸਾਨੂੰ ਨੋਟਿਸ ਦਿੰਦੇ ਕਿ ਭਾਈ ਆਹ ਨੋਟਿਸ ਤੁਹਾਨੂੰ ਆ ਰਹੇ, ਸਾਨੂੰ ਚੁਕਾਉਣ ਦਾ ਮੌਕਾ ਕੋਈ, ਸਾਨੂੰ ਨੋਟਿਸ
ਸਾਨੂੰ ਚੱਕਣ ਦਾ ਮੌਕਾ ਦਿੰਦੇ ਹੀ
ਨੋਟਿਸ ਦੀ ਤਾਂ ਐ ਹੈ ਨਾ, 3-4 ਸਾਲ ਪਹਿਲਾਂ ਵੀ ਤਾਂ ਢਾਏ ਨੇ, ਇਹੀ ਢਾਏ ਨੇ ਸਾਰੇ 3-4 ਸਾਲ ਪਹਿਲਾਂ।
ਨਾ ਕਿਤੇ। ਇਹ ਢਾਈ ਨੇ, ਪਹਿਲਾਂ
ਨਹੀਂ
ਹਾਂ, ਫੇਰ ਤੇ ਫੇਰ ਦੁਬਾਰਾ ਰੱਖੇ ਗਏ।
ਢਾਈ ਨੇ ਦੁਬਾਰਾ ਤਾਂ ਰੱਖੇ ਨੇ।
ਹੁਣ ਲਿਓ, ਨੋਟਿਸ ਦੀ ਕਮੀ ਆ।
ਸ਼ਰਮਾ ਜੀ, ਸ਼ਰਮਾ
ਗਰੀਬ ਬੰਦੇ ਕਿਤੇ ਸਾਨੂੰ ਜਗ੍ਹਾ ਦੇ
ਗਰੀਬ ਬੰਦਾ ਕਿਵੇਂ ਰੋਟੀ
ਜੀ, ਨੋਟਿਸ ਉਹਨੂੰ ਦਿੱਤਾ ਜਾਂਦਾ ਜਿਹਨੇ ਜ਼ਮੀਨ ਖਰੀਦ ਕੇ ਦੁਕਾਨ ਬਣਾਈ ਹੋਵੇ।
ਤੇ ਪੁੱਤਰ, ਮੈਂ ਤੇਰੀ ਗੱਲ ਸਾਰੀ ਮੰਨਣਾ। ਗਰੀਬ ਬੰਦੇ ਨੂੰ ਕਹਿਣਗੇ ਭਾਈ ਤੂੰ ਚਲੇ ਜਾਓ, ਅਸੀਂ ਚਲੇ ਜਾਂਦੇ ਆ।
ਉਹ ਤਾਂ ਕਿੰਨੇ ਵਾਰੀ ਦੇਖੋ ਪਤਾ ਗੱਲ
ਅਸੀਂ ਸ਼ਹਿਰ ਹੀ ਛੱਡ ਦਿੰਦੇ ਆ, ਅਸੀਂ Mandi Gobindgarh ਛੱਡ ਦਿੰਦੇ ਆ। ਅਸੀਂ ਫਿਰ ਉੱਥੇ ਬਾਰਡਰ ਤੇ ਚਲੇ ਜਾਈਏ ਜਿੱਥੋਂ ਮੈਂ ਆਇਆ, ਭਗਤ ਸਿੰਘ ਦੇ।
ਟਾਈਮ ਤਾਂ ਲੈਣਾ ਚਾਹੀਦਾ ਸੀਗਾ ਜੀ।
ਉਹ ਇੱਕ ਮੇਰੀ ਗੱਲ ਸੁਣੋ, ਥੋੜਾ ਜਿਹਾ ਠੰਡੇ ਹੋ ਕੇ ਗੱਲ ਕਰੋ।
ਠੰਡੇ ਹੋ ਕੇ ਗੱਲ ਪੁੱਤਰਾ ਮੈਂ ਹੀ ਕਰਨਾ, ਸਾਡਾ ਤੇ ਬੇੜਾ ਹੀ ਕਰ
ਮੇਰੀ ਗੱਲ ਸੁਣੋ, ਹੁਣ ਸ਼ਹਿਰ ਦੇ ਵਿੱਚ
ਸਾਡੇ ਤਾਂ ਹੁਣ ਮਹਾਰਾਜ
ਦਿੱਤਾ
ਦੇਖੋ ਇੱਥੇ ਆਪਾਂ ਖੜੇ ਹਾਂ, ਕਿੰਨੀ ਮੁਸਕ ਮਾਰਦੀ ਹੈ।
ਆ ਤੁਹਾਡੇ ਸਾਹਮਣੇ ਮਾਰਦੀ।
ਹਮਾਰੇ ਉਹ ਤਾਂ ਕੂੜੇ ਦੀ ਉਹ ਮਾਰ ਰਹੀ ਹੈ ਜੀ, ਮੀਟ ਦੀ ਥੋੜਾ ਸਮੈਲ ਆ ਖਾਣ ਵਾਲੀ ਥੋੜਾ ਇੱਥੇ ਸਫਾਈ ਜੀ ਵੇਚ ਰਹੇ ਹਾਂ ਪਰਦੇ ਨਾਲ ਹੀ।
ਚਲੋ ਤੁਸੀਂ ਕੂੜੇ ਦੇ ਵਿੱਚ ਆ ਕੇ ਖਾਣ ਵਾਲੀ ਚੀਜ਼ ਵੇਚੋਗੇ ਫਿਰ? ਨਹੀਂ ਯਾਰ, ਪਤਾ ਗੱਲ ਕੀ ਹੈ, ਤੁਸੀਂ ਕਰਨਾ ਕੰਮ ਸਫਾਈ ਨਾ ਕਰ ਲਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਇਲੀਗਲ ਤਰੀਕੇ ਨਾਲ ਕੀਤਾ ਜਾ ਰਿਹਾ ਨਾ, ਇਹ ਗਲਤ ਹੈ।
ਪਰ ਸਾਨੂੰ ਮਹਾਰਾਜ ਹੁਣ ਕਿਵੇਂ ਬਣੂਗਾ ਜੀ? ਇਸ ਤਰ੍ਹਾਂ ਥੋੜਾ ਥੋੜਾ ਕਰਕੇ ਸਮਾਨ ਬਣਾਇਆ ਹੋਇਆ।
ਠੀਕ ਆ ਭਾਈ, ਗਰੀਬਾਂ ਨੂੰ ਖਤਮ ਕਰਦਾ ਕਰ ਦਿਓ, ਖਤਮ ਕਰ ਦਿਓ, ਖਤਮ
ਹੂੰ
ਗਰੀਬਾਂ ਨੂੰ ਮਾਰਨ ਲੱਗੇ ਹੋਏ
ਕਿਵੇਂ ਵੀਰੇ?
ਕੀ
ਸਾਡੇ ਨਾਲ ਮੌਜੂਦ ਨੇ।
ਕਾਰਵਾਈ ਤਾਂ ਕਰਤੀ, ਪਰ ਵਿੱਚੋਂ ਵਿੱਚੋਂ ਛੱਡ ਵੀ ਦਿੱਤੇ ਨੇ।
ਕੀ ਕਹਿ ਰਹੇ ਮਤਲਬ ਜੀ, ਕੀ ਕਹਿ ਰਹੇ ਤੁਸੀਂ?
ਇਹ ਮੱਛੀ ਮਾਰਕੀਟ ਸੀਗੀ ਉਰੇ ਨਜਾਇਜ਼, ਤੇ ਉਹਨੂੰ ਅੱਜ ਜਿਹੜਾ ਇਹ ਮਲੀਆਮੇਟ ਕੀਤਾ ਗਿਆ ਇਹ ਨਗਰ ਕੌਂਸਲ ਵੱਲੋਂ। ਤੇ ਵਿੱਚੋਂ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਈ ਸਾਬਤ ਵੀ ਖੜੇ ਨੇ ਖੋਖੇ। ਹੈ ਅੱਛਾ, ਉਹਦੀ ਆ ਕਿਹੜੀ ਦੇ?
ਕਿਹੜੀ ਵਾਲੀ? ਆਹ ਵਾਲੀ ਆਹ ਢਾਹ ਤਾਂ ਦਿੱਤੀ ਆ, ਦੇਖੋ ਚੱਕਦੀ ਚੱਕਦੀ।
ਹਾਂ ਹਾਂ, ਤੇ ਉਹਦੀ ਹੈ, ਉਹਦੀ ਆ
ਉਹਨੇ ਛੱਡਤੀ ਆਪਣੀ ਜੇਸੀਬੀ ਵਾਲੇ ਦੀ ਹੈ, ਜੇਸੀਬੀ ਵਾਲੇ ਦੀ ਹੈ।
ਕਿਹੜਾ
ਜੀਬੀ ਵਾਲਾ ਜਿਹੜਾ ਜੀਸੀਬੀ ਚਲਾ ਰਿਹਾ।
ਜਿਹੜਾ ਜੇਸੀਬੀ ਘੁਮਾ ਰਿਹਾ ਉਹਦੀ ਹੈ ਇਹ।
ਉਹ ਵਾਲਾ ਕਿ ਇਹ ਵਾਲਾ?
ਆਹ ਵਾਲਾ ਇਹਦੀ ਹੈ ਇਹ।
ਇਹਨੂੰ ਪੁੱਛ ਲੈਨੇ ਆ ਤੂੰ ਆਪਣੀ ਕਿਵੇਂ ਛੱਡਤੀ ਬਈ?
ਹਾਂ, ਫੋਟੋ ਲੈ ਲਈ ਮੜੀ ਅਖਬਾਰ 'ਚ ਵੀ ਲਾਉਂਗੇ।
ਉਰੇ ਤੁਹਾਡਾ ਵੀ ਕੋਈ ਖੋਖਾ ਹੈਗਾ?
ਇਹ ਗੱਲ
ਉਹ ਕਹਿੰਦੇ ਆ ਤੁਹਾਡਾ ਖੋਖਾ ਤੁਸੀਂ ਛੱਡਤਾ।
ਇਹ ਮੇਰਾ ਚੱਕ ਕੇ ਲੈ ਜਾਓ ਜੀ, ਚੱਕ ਦਿੰਦੇ ਜੀ।
ਆਹ ਵਾਲਾ ਆ ਜਾਓ।
ਲੋ ਜੀ, ਇਹ ਬੰਦਿਆਂ ਨੇ ਐਲੀਗੇਸ਼ਨ ਲਾਇਆ ਸੀਗਾ ਵੀ ਜਿਹੜਾ ਬੰਦਾ ਜੀਸੀਬੀ ਚਲਾ ਰਿਹਾ ਹੈ, ਇਹ ਖੋਖਾ ਉਹਦਾ ਏ। ਉਹ ਕਹਿੰਦਾ ਮੇਰਾ ਕੋਈ ਲਿੰਕ ਨਹੀਂ ਹੈ, ਮੈਂ ਇਹ ਵੀ ਢਾ ਦਿੰਨਾ। ਆਇਓ ਦੇਖਦੇ ਆ ਹੁਣ ਕਿਵੇਂ ਢਹਿੰਦਾ ਇਹ।
ਦੂਜਿਆਂ ਦੇ ਤੋੜ ਰਿਹਾ, ਕਹਿੰਦਾ ਚੱਕ ਲਓ।
ਕੀ ਹੋ ਗਿਆ ਹੈ? ਗੱਲ ਹੈ ਹੁਣ ਲੁੱਕ ਕੇ ਬੋਲਣ ਦੀ ਕੋਈ ਲੋੜ ਨਹੀਂ, ਸ਼ਰੇਆਮ ਬੋਲੋ, ਤੁਹਾਡੇ ਮੂਹਰੇ ਕੈਮਰਾ ਚੱਲਦਾ। ਉਹ ਤਾਂ ਇਹ ਕਹਿ ਰਹੇ ਸੀਗੇ ਵੀ ਦੂਸਰਿਆਂ ਦੇ ਤਾਂ ਢਾਹ ਰਹੇ ਨੇ ਤੇ ਉਹਨੂੰ ਕਹਿੰਦੇ ਨੇ ਚੱਕ ਲੋ, ਵੀ ਚੱਕਣਾ ਵੀ ਨਹੀਂ, ਫਿਰ ਇਹ ਕਾਹਦੇ ਵਾਸਤੇ ਚੱਕ ਲੋ? ਅੱਛਾ, ਵੀ ਉਥੋਂ ਵਾਪਸ ਮਿਲ ਜੂਗਾ ਬਾਅਦ ਚੋਂ
ਹਾਂ, ਇਹੀ ਤੇ ਸੌਰੀ ਹੈ।
ਹੈ। ਅੱਛਾ, ਮਤਲਬ ਬਾਕੀ ਢਾਏ ਜਾ ਰਹੇ ਨੇ, ਇਹਨੂੰ ਚੁਕਾਇਆ ਜਾ ਰਿਹਾ ਹੈ ਨਾ।
ਆਹ ਵੇਖੋ ਮੈਨੂੰ ਮਿਲ ਜਾਣਾ।
ਲੋ ਜੀ, ਜਿਹੜੇ ਜੀਸੀਬੀ ਸਾਹਿਬ ਦੇ ਡਰਾਈਵਰ ਸੀਗੇ ਉਹਨਾਂ ਦਾ ਇਹ ਕਹਿੰਦੇ ਨੇ ਖੋਖਾ ਸੀ, ਜਦ ਕਿ ਉਹ ਕਹਿੰਦੇ ਨਹੀਂ ਹੈਗਾ। ਹੁਣ ਇਹਨੂੰ ਤੋੜਨ ਦੀ ਬਜਾਏ ਚੱਕ ਕੇ ਵਿੱਚ ਰੱਖਿਆ ਜਾ ਰਿਹਾ ਹੈ।
ਕੀ ਹਾਲ ਹੈ ਜੀ?
ਆਹ ਦੇਖੋ, ਜੋ ਇਹਦਾ ਆਪਣਾ, ਇਹਦਾ ਤਾਂ ਕਰਕੇ, ਇਹਦਾ ਆਪਣਾ ਤਾਂ ਕਰਕੇ, ਇਹਦਾ ਆਪਣਾ ਹੈ ਨਾ ਤਾਂ ਕਰਕੇ ਇਹ ਤਾਂ ਬਚ ਗਿਆ ਇਹ,
ਹੈ। ਅੱਛਾ,
ਹਾਂ
ਬਾਕੀ ਸਾਰੇ ਭੰਨੇ ਗਏ। ਆਹ ਦੇਖੋ, ਇਹਨੂੰ ਬੜੀ ਜਿੱਦਾਂ ਚੱਕਦੇ ਨੇ ਇਹ।
ਹਾਂ, ਭੰਨੋ ਇਹਨੂੰ।
ਦੂਜੇ ਜੀ ਲਗਾ ਦੇ, ਦੂਜੇ ਜੀ ਲਗਾ ਦੇ। ਦੇਖੋ ਦੇਖੋ ਦੇਖੋ, ਹੈ
ਉਹ ਕਹਿੰਦੇ
ਦੇਖ,
ਉਹ ਪਰੇ ਵਾਲੀਆਂ ਵੀ ਤਾਂ ਰਹਿੰਦੀਆਂ ਹੀ ਨੇ।
ਜਾਂ ਆਪਣੇ ਕੱਲ ਚ ਕਰ ਲੈਂਦੇ।
ਆਹ ਲਾਈਨ ਸਾਰੀ ਹੋਈ ਰਹਿੰਦੀ ਆ। ਲੈ ਵੀ ਸਤਿਕਾਰ ਸਹਿਤ ਨਾ ਫੋਟੋ ਉਤਾਰ ਲਓ ਹਨਾ।
ਫੋਟੋ ਵੀ ਗਈ ਆ, ਉਹ ਦੇਖ ਟਰਾਲੀ ਨਾਲ ਲੱਗ ਗਈ, ਬਸ ਗਈ।
ਹੁਣ ਚੁਕਾ ਕੇ ਫੇਰ ਕ੍ਰੇਨ ਤੇ ਆਊ ਇਹ। ਹੁਣ ਚੁਕਾ ਕੇ ਨਾ ਇਹ ਫੇਰ ਕ੍ਰੇਨ ਤੇ ਆਊਗਾ, ਇਹ ਵਾਪਸ ਆਊਗਾ ਕ੍ਰੇਨ ਤੇ।
ਵਾਪਸ ਅੱਛਾ ਉਰੀ ਰੱਖਿਆ ਜਾਊਗਾ ਹੈ।
ਨਹੀਂ ਨਹੀਂ, ਇਹ ਚੱਕਿਆ ਗਿਆ ਇਹਦਾ। ਹੁਣ ਜਿਹੜੇ ਹੁਣ ਬਚ ਗਏ, ਬਾਕੀ ਢਾਊਗਾ ਹੁਣ ਇਹ। ਉਹ ਇਹਨੂੰ ਭੰਨੋ ਨਾ, ਨਹੀਂ ਤੋਂ ਇਹਨੂੰ ਤੋੜਨਾ ਦਿਓ।
ਤੂੰ ਦੂਜੇ ਨੂੰ ਕਹਿੰਦੇ ਜੇਸੀਬੀ ਵਾਲੇ ਨੂੰ।
ਫਰਕ ਤਾਂ ਹੈਗਾ ਹੀ ਹੈ। ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਦੇਖੋ ਜੀ ਸਾਰਿਆਂ ਦੇ ਸਾਹਮਣੇ ਹੀ ਆ।
ਬਾਕੀ ਭੰਨੇ ਗਏ, ਚਾਰ ਰਹਿ ਗਏ।
ਕਿਹੜੇ ਕਿਹੜੇ? ਇੱਕ ਆਹ ਖੜਾ ਏ ਹਨਾ, ਇੱਕ ਉਹ ਖੜਾ ਏ, ਇੱਕ ਉਹ ਖੜਾ ਏ, ਇੱਕ ਇਹ ਖੜਾ ਏ।
ਇੱਕ ਇਹ ਖੜਾ ਹੈ, ਬਾਕੀ ਦੋ ਪਿੱਛੇ, ਦੋ ਦੋ ਦਿਨ ਪਿੱਛੇ ਰਹਿ ਗਏ। ਇੱਕ ਇਹ ਖੜਾ ਹੈ। ਹਾਂ, ਆ ਤਿੰਨ ਪਿੱਛੇ ਨੇ ਤੁਹਾਡੇ ਨਾਲ।
ਅੱਛਾ, ਇਧਰਲੇ ਪਾਸੇ ਵੀ ਨੇ ਸਾਰੇ।
ਆਏ ਰਹਿ ਗਏ, ਫਰੰਟ ਤੇ ਰਹਿ ਗਏ।
ਠੀਕ ਹੈ, ਉਧਰ ਵੀ ਨੇ, ਮੂਰਲੇ ਵੀ ਰਹਿੰਦੇ ਆ।
ਮੂਹਰੇ ਰਹਿੰਦੇ ਆ ਜੀ।
ਅੱਛਾ, ਨਹੀਂ ਢਾਹ ਤਾਂ ਰਹੇ ਸੀਗੇ, ਢਾਹ ਤੇ ਉਹ ਤਾਂ ਸਾਰੇ ਢਹਿ ਗਏ।
ਤੇ ਆਪਣਾ ਫਸ ਗਿਆ।
ਤੇ ਫੱਟੇ ਗੈਰੀ ਨੇ ਹਟਿਆ ਨਹੀਂ ਫਿਰ ਹਨਾ।
ਲੋ ਜੀ, ਆਹ ਗੰਦ ਦਾ ਗੱਲ ਕਰਦੇ ਸੀਗੇ ਵੀ ਕੂੜੇ ਦਾ ਢੇਰ ਲੱਗਿਆ ਹੋਇਆ ਉਰੇ ਵੀ, ਇਹ ਵੀ ਚੁਕਾਉਣਾ ਚਾਹੀਦਾ ਹੈ। ਜੇਕਰ ਸਮੈਲ ਮੀਟ ਮੱਛੀ ਦੀ ਆਂਦੀ ਹੈ ਤਾਂ ਇਸ ਕੂੜੇ ਦੀ ਨਹੀਂ ਆਂਦੀ ਜਿਹੜੇ ਬੱਸ ਸਟੈਂਡ ਦੇ ਉੱਤੇ ਸਵਾਰੀਆਂ ਖੜਦੀਆਂ ਨੇ। ਇਹ ਕੂੜਾ ਵੀ ਜਿਹੜਾ ਉਰੋਂ ਸਾਫ਼ ਹੋਣਾ ਚਾਹੀਦਾ।
ਇਹਨੂੰ ਨੇਸਤੇ ਨਾਬੂਦ ਕਰ ਦਿੱਤਾ ਗਿਆ ਹੈ। ਕੁਝ ਕੀ ਕਹਿਣਾ ਚਾਹੋਗੇ ਅੱਜ ਦੀ ਕਾਰਵਾਈ ਨੂੰ?
ਵਧੀਆ ਹੈਗਾ ਇਹ, ਪਰ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ।
ਤੁਸੀਂ ਸ਼ਹਿਰ ਵਾਸੀ ਹੋ, ਮੈਂ ਤਾਂ ਚਲੋ ਬਾਹਰ, ਮੈਂ ਤਾਂ ਬਾਹਰ ਦਾ ਹੈ, ਤੁਸੀਂ ਤਾਂ ਸ਼ਹਿਰ ਵਾਸੀ ਹੋ।
ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਜਿਵੇਂ ਹੁਣ ਕਈ ਆਰੋਪ ਲੱਗੇ ਨੇ ਵੀ ਇਹਦੇ ਵਿੱਚੋਂ ਦੀ ਕਈਆਂ ਦੀਆਂ ਛੱਡਦੀਆਂ, ਕਈਆਂ ਦਾ ਕੀਤਾ ਜਾ ਰਿਹਾ। ਹੁਣ ਜਿਵੇਂ ਦੇਖੋ ਤੁਸੀਂ ਇਧਰਲੇ ਪਾਸੇ ਟਰਾਲੀ ਦੇ ਵਿੱਚ ਲੱਦਿਆ ਜਾ ਰਿਹਾ ਹੈ, ਤਾਂ
ਪਰ ਮੈਨੂੰ ਤਾਂ ਇਦਾਂ ਲੱਗਦਾ ਮੁੱਖੋ ਜੀ ਕਲੀਨ ਸਵੀਪ ਕਰਤਾ ਸਾਰੇ ਚੱਕਦੇ ਫੱਟੇ।
ਉਹ ਕੂੜਾ ਵੀ ਚੱਕਣਾ ਚਾਹੀਦਾ, ਤਾਂ ਹੀ ਇਹ ਉਰੇ ਪਾਰਕ ਬਣੂਗਾ।
ਪੂਰਾ ਤਾਂ ਦੇਖੋ, ਪੂਰਾ ਤਾਂ ਇੱਕ ਬਾਅਦ ਹੀ ਪਾਰਟ ਆ, ਮਤਲਬ ਜਿਹੜੇ ਮੇਨ ਖੋਖੇ ਸੀਗੇ ਜਿੰਨਾ ਇਹਨਾਂ ਦਾ
ਆਹ ਜਿਹੜੇ ਹਾਂ ਚੱਕ ਤੇ, ਪਰ ਵਿੱਚੋਂ ਕਈਆਂ ਨੇ ਜਿਹੜੇ ਕਈਆਂ ਨੇ ਚੱਕੇ ਵੀ ਨੇ ਸਾਫ ਤੇ ਮੈਕਸਿਮਮ ਢਾਹ ਤੇ।
ਚੱਕੇ ਵੀ ਢਾਏ ਨੇ। ਅੱਛਾ, ਇਹ ਇੱਕ ਸੱਚੀ ਗੱਲ ਦੱਸੋ, ਤੁਸੀਂ ਖੜੇ ਆ, ਤੁਹਾਨੂੰ ਉਰੋਂ ਕਿੱਦਾਂ ਦਾ ਮਹਿਸੂਸ ਹੋ ਰਿਹਾ? ਖੁਸ਼ਬੂ ਆ ਰਹੀ ਹੈ, ਬਦਬੂ ਆ ਰਹੀ ਹੈ?
ਨਹੀਂ ਤਾਂ ਹੁਣ ਬਦਬੂ ਹੀ ਆਊਗੀ।
ਇਹ ਮਤਲਬ ਨਵੀਂ ਤਾਂ ਗੱਲ।
ਹੈ ਨਹੀਂ, ਇਹ ਪੁਰਾਣੀ ਖੜੀ ਤੁਹਾਡੀ ਹੈ।
ਨਹੀਂ, ਅਸੀਂ ਕਦੇ ਉਰੇ ਬੱਸ ਫੜੀ ਨਹੀਂ ਜੀ ਹੈਗੀ, ਕਿਉਂਕਿ ਇਸ ਤਾਂ ਕਾਰ ਤੇ ਹੀ ਜਾਈਦਾ ਆਈਦਾ
ਕੋਲ ਦੀ ਤਾਂ ਲੰਘਦੇ ਹੋ, ਸ਼ਹਿਰ ਤੋਂ ਕਰਦੇ
ਹੈ। ਆਹ ਸਮੈਲ ਤਾਂ ਆਉਂਦੀ ਹੋਈ ਹੈ, ਖਾਸ ਕਰਕੇ ਗਰਮੀਆਂ 'ਚ ਜ਼ਿਆਦਾ ਸਮੈਲ ਆਉਂਦੀ ਹੈ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜਾ ਉਰੋਂ ਦੀ ਲੰਘਣਾ ਔਖਾ ਹੋ ਜਾਂਦਾ।
ਹਾਂਜੀ, ਆਪੇ ਲੈ ਜਾਣਗੇ ਕਹਿੰਦੇ ਜਿਨ੍ਹਾਂ ਨੂੰ ਲੱਗੀ ਤਿਆਰੀ ਹੈ। ਨਗਰ ਕੌਂਸਲ ਨੇ ਹੱਥ ਦੱਬ ਕੇ ਕਾਰਵਾਈ ਕੀਤੀ ਹੈ।
ਨਗਰ
ਸੋ ਕਾਰਵਾਈ ਜਿਹੜੀ ਹੈਗੀ ਆ ਲੋਕਾਂ ਦੀ ਮੰਗ ਤੇ ਕੀਤੀ ਗਈ ਆ, ਜਿਹਦੇ ਵਿੱਚ ਕਾਫੀ ਸਮੇਂ ਤੋਂ ਬਦਬੂ ਜਿਹੜਾ ਧੱਬਾ ਲੱਗਿਆ ਹੋਇਆ ਸੀ ਸ਼ਹਿਰ ਤੇ, ਕਹਿੰਦੇ ਸੀਗੇ ਵੀ ਇੱਥੋਂ ਬਦਬੂ ਹੁੰਦੀ ਆ ਤੇ ਚੰਗਾ ਮਹਿਸੂਸ ਨਹੀਂ ਸੀ ਹੁੰਦਾ। ਨਗਰ ਕੌਂਸਲ ਨੇ ਬੜੀ ਦੇਰੀ ਨਾਲ ਪਹਿਲ ਕੀਤੀ ਹੈ। ਅਸੀਂ ਆਮ ਲੋਕਾਂ ਦੀ ਗੱਲਬਾਤ ਵੀ ਕਰ ਲੈਂਦੇ ਹਾਂ।
ਇਹਨਾਂ ਦਾ ਹੀ ਆ,
ਓਲੇ ਆਹ ਟੈਂਪੂ ਮੰਗਾਇਆ ਲਈ ਟੈਂਪੂ ਕੀ ਹੁੰਦਾ?
ਨਹੀਂ, ਬਾਕੀ ਤਾਂ ਢਾਏ ਨੇ, ਫਿਰ ਇਹ ਚੁਕਾਏ ਕਿਉਂ ਨੇ? ਕੋਈ ਸਪੈਸ਼ਲ ਕਾਰਨ ਹੈ? ਹੈ ਸਰ? ਪ੍ਰਧਾਨ ਜੀ
ਲਓ ਲਓ
ਆਇਆ, ਉਹਨੂੰ ਪੁੱਛਦੇ ਆ ਧੀਮੇ ਨੂੰ।
ਅਧਿਕਾਰੀ ਖੜੇ ਨੇ, ਉਹਨਾਂ ਨੂੰ ਪੁੱਛੋ।
ਜੀ ਸਰ, ਕੀ ਕਾਰਵਾਈ ਕੀਤੀ ਅੱਜ?
ਇਹ ਉਰੇ ਜਿਹੜਾ ਨਜਾਇਜ਼ ਕਬਜ਼ਾ ਹੋਇਆ ਹੈ ਸੀ ਉਹਦੇ ਕਰਕੇ ਸਫਾਈ ਬਹੁਤ ਜ਼ਿਆਦਾ ਫੈਲ ਰਹੀ ਹੈ, ਉਹਦੇ ਕਰਕੇ ਸਾਰੀ ਸਫਾਈ ਕਰਾਈ ਹੈ।
ਲੋਕ ਕਹਿੰਦੇ ਵੀ ਕੂੜਾ ਤੁਹਾਡੇ ਪਿੱਛੇ ਦਿਖ ਰਿਹਾ ਬਹੁਤ, ਉਹਦਾ ਫਿਰ ਕੀ ਆਪਾਂ ਕਰਾਂਗੇ?
ਕੂੜਾ ਵੀ ਨਾਲ ਦੀ ਨਾਲ ਚੁਕਾ ਦੇਣਾ ਕਿ ਕੂੜਾ ਇਹਨਾਂ ਦਾ ਹੀ ਕੂੜਾ ਪਿਆ, ਇਹੀ ਗੰਦ ਪਾਉਂਦੇ ਨੇ, ਇਹਦੇ ਕਰਕੇ ਉਰੇ ਟਰਾਲੀਆਂ ਨਹੀਂ ਆਉਂਦੀਆਂ, ਸਫਾਈ ਨਹੀਂ ਹੁੰਦੀ। ਹੁਣ ਜਦੋਂ ਉਰੋਂ ਸਫਾਈ ਹੋਊਗੀ, ਪ੍ਰੋਪਰ ਪੱਧਰ ਹੋ ਜਾਊਗਾ, ਤਾਂ ਕੂੜਾ ਵੀ ਨਾਲ ਦੀ ਨਾਲ ਚੁੱਕਿਆ ਜਾਊਗਾ।
ਕਈ ਲੋਕਾਂ ਦਾ ਉਰੇ ਕਹਿਣਾ ਹੈ ਵੀ ਤੁਹਾਡੇ ਇਸ ਟੀਮ ਦੇ ਵਿੱਚ ਕਈ ਬੰਦਿਆਂ ਦੇ ਉਰੇ ਖੋਖੇ ਨੇ ਜਿਨ੍ਹਾਂ ਨੂੰ ਸਾਬਤ ਚੱਕਿਆ ਜਾ ਰਿਹਾ, ਜਦਕਿ ਮੈਕਸਿਮਮ ਢਾਹ ਤੇ
ਤੁਸੀਂ ਦੇਖੋ, ਉਧਰ ਕਰੋ ਕੈਮਰਾ, ਜਿਹੜਾ ਹੈਗਾ ਉਹ ਤੋੜਤਾ ਦੇਖੋ।
ਉਹ ਇੱਕ ਟਰਾਲੀ ਦੇ ਵਿੱਚ ਵੀ ਲੱਦ ਕੇ ਲੈ ਕੇ ਗਏ ਨੇ।
ਉਹ ਜੇਸੀਬੀ ਦੇ ਡਰਾਈਵਰ ਦਾ ਸੀਗਾ ਕਹਿੰਦੇ,
ਜਿਹੜਾ ਜੀਸੀਬੀ ਚਲਾ, ਉਹਨੇ ਆਪ ਮੰਨਿਆ ਵੀ ਹਾਂ ਮੈਂ ਹੈਗਾ ਸੀ, ਪਰ ਢਾਹ ਦਿੰਦਾ।
ਟਰਾਲੀ 'ਚ ਚੁਕਾਇਆ।
ਉਹ ਆਪਾਂ ਪਤਾ ਕਰ ਲਾਂਗੇ ਵੀ ਜਿਹਦਾ ਹੋਊਗਾ, ਵੀ ਜੋ ਹੋਊਗਾ ਉਹਦੀ ਬਣਦੀ ਉਹ ਕਰ
ਇਹ ਸਰ, ਇਹ ਕਾਰਵਾਈ ਇੱਕ ਦਿਨ ਦੀ ਕਾਰਵਾਈ ਆ ਕਿ ਅੱਗੇ ਵੀ ਜਾਰੀ ਰਹੂਗੀ?
ਮਤਲਬ
ਅੱਗੇ ਵੀ ਜਾਰੀ।
ਤੇ ਮਤਲਬ ਜਿਸ ਤਰ੍ਹਾਂ ਕਿ ਇਹਨਾਂ ਨੇ ਤਾਂ ਫੇਰ ਦੁਕਾਨਾਂ ਲਾ ਲੈਣੀਆਂ ਨੇ ਜੀ।
ਨਹੀਂ, ਹੁਣ ਨਹੀਂ ਲੱਗਣੀਆਂ, ਉਹ ਪੱਧਰ ਹੋ ਗਿਆ ਨਾ ਜਦੋਂ, ਫੇਰ ਨਹੀਂ ਲੱਗਣੀਆਂ।
ਫੋਕਲ ਪੁਆਇੰਟ ਵਾਲੀ ਮੱਛੀ ਮਾਰਕੀਟ ਦਾ ਵੀ ਹੋਊਗਾ ਕੁਝ?
ਬਿਲਕੁਲ ਹੋਊਗਾ ਜੀ, ਜਿੱਥੇ ਜਿੱਥੇ ਨਜਾਇਜ਼ ਕਬਜ਼ਾ ਕਮੇਟੀ ਦੀ ਜਗ੍ਹਾ ਹੈ, ਜਿੱਥੇ ਜਿੱਥੇ ਵੀ ਹੋਊਗਾ ਸਾਰੇ ਤੇ ਕਾਰਵਾਈ।
ਭਾਦਲਾ ਰੋਡ
ਹਾਂ, ਸਾਰੇ ਸ਼ਹਿਰ 'ਚ ਹੋਊਗਾ ਜੀ,
ਇੱਥੇ ਕੀ ਵੈਸੇ
ਸਾਰੇ ਸ਼ਹਿਰ ਚ
ਸਾਡੀ ਹੱਦ ਹੈ।
ਪ੍ਰੋਵੀਜ਼ਨ ਕੀ ਹੈ ਉਰੇ ਖੜਾਉਣ ਬਿਠਾਉਣ ਦਾ? ਵੈਸੇ ਪ੍ਰੋਗਰਾਮ ਕੀ ਹੈ ਉਰੇ, ਕੀ ਬਣਾਉਣਾ ਚਾਹੁੰਦੀ ਹੈ ਨਗਰ ਕੌਂਸਲ?
ਇਹ
ਅਫਸਰਾਂ ਨੂੰ ਪਤਾ।
ਆ ਵੀ ਥੋੜੇ ਪਿੱਛੇ ਦੋ ਤਿੰਨ ਰਹਿ ਗਏ ਖੋਖੇ ਦੇ।
ਸੋ ਇਹ ਸਨ ਨਗਰ ਕੌਂਸਲ ਦੇ ਅਧਿਕਾਰੀ।
ਜਿੰਨੇ ਹੈਗੇ ਆ ਸਾਰੇ ਸਾਫ਼ ਕਰਕੇ ਜਾਵਾਂਗੇ। ਤੁਸੀਂ ਟਾਈਮ ਦੇਖੋ, 6:15 ਹੋ ਗਏ, 5 ਵਜੇ ਤੱਕ ਡਿਊਟੀ ਹੁੰਦੀ ਹੈ, ਅਸੀਂ ਓਵਰ ਟਾਈਮ ਲਾ ਰਹੇ ਹਾਂ, ਇਸੇ ਕਰਕੇ ਲਾ ਰਹੇ, ਕਲੀਅਰ ਕਰਕੇ ਜਾਵਾਂਗੇ।
ਜਿਹੜਾ ਲਿਜਾ ਸਕਦੇ ਨੇ ਉਹ ਲੈ ਜੂਗੇ ਨਾਲ।
ਓਵਰ ਟਾਈਮ ਲਗਾ ਕੇ ਕਹਿੰਦੇ ਕਾਰਵਾਈ ਕੀਤੀ ਆ।
ਪਹਿਲਾਂ ਵੀ ਕਿਹਾ ਹੈ ਵੀ ਅਸੀਂ ਚੱਕ ਲਓ, ਕਈ ਵਾਰ ਵਾਰਨਿੰਗ ਵੀ ਦਿੱਤੀ ਇਹਨਾਂ ਨੂੰ ਵੀ ਭਾਈ ਇਹਨੂੰ ਚੱਕ ਲਓ, ਪਰ ਇਹ ਨਹੀਂ ਲੋਕ ਮੰਨੇ, ਤਾਂ ਕਰਕੇ ਇਹ ਐਕਸ਼ਨ ਕੀਤਾ।
ਉਹ ਹੁਣ ਜੇਸੀਬੀ ਦੇਖ ਲਓ ਨਾ, ਬੜੀ ਤੇਜ਼ੀ ਨਾਲ ਚਲਾਈ ਆ, ਉਹ ਦੇਖ ਬੜੀ ਤੇਜ਼ੀ, ਆਪਣਾ ਕੋਕਾ ਚਕਾ ਕੇ ਬੜੀ ਤੇਜ਼ੀ ਨਾਲ ਜੇਸੀਬੀ ਚਲਾਈ ਆ।
ਜੇਸੀਬੀ ਨਾਲ ਦੀ ਨਾਲ ਦੇਖੋ ਤੋੜ ਰਹੀ ਹੈ। ਹੈਲੋ,
ਉਹ ਫਿਰ ਹੁਣ ਸੋਨੂ ਵਾਲੇ ਦੀ ਵਾਰੀ ਆ ਗਈ ਨਾ।
ਹਾਂਜੀ।
ਹੁਣ ਸੋਨੂ ਦੀ ਵਾਰੀ ਆ ਗਈ। ਕਿੱਥੇ ਆ ਸੋਨੂ ਜੀ?
ਕਹਿੰਦੇ ਆਪਣਾ ਮਾਰੇ ਛਾਵੇਂ ਸਿੱਟੇ, ਆਪਣਾ ਖੋਖਾ ਆਰਾਮ ਨਾਲ ਚੱਕਿਆ ਬੰਦੇ ਨੇ।
क्या हाल ने, ठीक हो?
ਕਿੱਥੇ ਖੜਾ
क्या हमें तो अपनों ने बचाया, गैरों में कहाँ दम था।
ਦੁਕਾਨ ਵਾਲਾ ਹੈਗਾ ਉਰੇ ਜਿਹੜਾ ਖੋਖਾ ਲਵੇ?
मेरा तो खोखा प्यार से उसी ने चुकवाया जो जेसीबी पे सवार था।
ਤੁਹਾਡਾ ਖੋਖਾ ਸੀਗਾ ਉਰੇ ਅੱਗੇ ਸੀਗਾ? ਕੀ ਕਹਿਣਾ ਚਾਹੋਗੇ?
ਤੋਤਾ।
ਹੈ ਜੀ?
ਖਾਣ ਨਹੀਂ ਦਿੰਦੀ ਦੁਨੀਆ ਜੀ।
ਅੱਛਾ ਜੀ।
ਗਰੀਬ ਬੰਦਾ ਜੀ, ਉਰੇ ਸ਼ਾਮ ਨੂੰ ਆਉਂਦੇ ਆ 4-5 ਵਜੇ,
ਹੂੰ ਹੂੰ ਅੱਛਾ, ਕਿੰਨੀ ਦਿਹਾੜੀ ਪੈ ਜਾਂਦੀ ਹੈ ਤੁਹਾਡੀ ਇਸ ਕੰਮ ਤੋਂ?
9 ਵਜੇ ਤੱਕ। 400-500 ਰੁਪਏ ਦਿਹਾੜੀਦਾਰ ਬੰਦਾ ਜੀ, ਦਿਹਾੜੀ ਕਰਦੇ ਆ।
ਕੀ ਵੇਚਦੇ ਸੀਗੇ ਤੁਸੀਂ ਉਰੇ?
ਘੁੰਮ ਕੇ ਵੇਚਦਾ ਸੀਗਾ ਜੀ।
ਨਹੀਂ, ਫਿਰ ਨਗਰ ਕੌਂਸਲ ਨੇ ਕੋਈ ਜਗ੍ਹਾ ਨਹੀਂ ਅਲਾਟ ਕੀਤੀ ਹੋਈ?
ਨਾ ਜੀ,
ਕੀਤੀ ਨਹੀਂ ਹੋਈ।
ਕਿੰਨੇ ਕ ਬੰਦੇ ਨੇ ਟੋਟਲ ਜਿਹੜੇ ਸ਼ਹਿਰ ਦੇ ਵਿੱਚ ਕੰਮ ਕਰਦੇ ਨੇ ਇਹ?
ਉਹਦੇ ਤਾਂ 40-50 ਅੱਡੇ ਹੈਗੇ ਸੀਗੇ ਜੀ ਗਰੀਬ, ਕਿੰਨੇ ਉੱਥੇ ਵੀ ਹੈਗੇ ਨੇ ਜੀ,
40-50 ਫੋਕਲ ਪੁਆਇੰਟ 'ਚ, ਮਤਲਬ ਸ਼ਹਿਰ ਦੇ ਵਿੱਚ ਕਰੀਬ 200 ਦੁਕਾਨਾਂ ਹੈਗੀਆਂ ਨੇ ਇਹੋ ਜਿਹੀਆਂ, 400 ਦੁਕਾਨ ਹੈਗੀ ਹੈ, ਜਿਹਦੇ ਤੇ ਮਤਲਬ ਜੇ ਇੱਕ ਇੱਕ ਤੇ ਵੀ ਲਾਈਏ ਤੇ ਚਾਰ ਚਾਰ ਪਰਿਵਾਰ ਪਲਦੇ ਨੇ।
ਜ਼ਿਆਦਾ ਨੇ, 300-400 ਦੁਕਾਨ ਹੋ ਗਈ। ਫਿਰ ਏਦਾਂ ਹੀ ਬਾਲ ਬੱਚੇ ਨੇ ਜੀ। ਇੰਨਾ ਹੀ ਕਹਿਣਾ ਚਾਹੂੰਗਾ।
ਨਗਰ ਕੌਂਸਲ ਨੇ ਤੁਹਾਨੂੰ ਦੁਕਾਨਾਂ ਅਲਾਟ ਕਰਕੇ ਦਿੱਤੀਆਂ ਨੇ, ਉਹਦੇ ਬਾਰੇ ਵੀ ਪਤਾ ਕਰ ਲਓ, ਤੁਹਾਨੂੰ ਮਿਲ ਸਕਦੀ ਆ।
ਦੇ ਨਹੀਂ ਰਹੇ, ਉਹਨਾਂ ਨੂੰ ਤਾਲਾ ਲਾਇਆ ਹੋਇਆ।
ਤਾਲਾ ਲਾਇਆ ਹੋਇਆ, ਇਹ ਵੀ ਗੱਲ ਹੈਗੀ ਹੈ, ਨਾਲ ਤਾਲਾ ਲਾਇਆ ਹੋਇਆ। ਤਾਲਾ ਕਿਉਂ ਲਾਇਆ ਇਹਦੇ ਬਾਰੇ ਵੀ ਅਸੀਂ ਜਲਦ ਖੁਲਾਸੇ ਕਰਾਂਗੇ। ਹੁਣ ਤੁਸੀਂ ਕੀ ਕਹਿਣਾ ਤੁਹਾਡਾ?
ਜਿਹੜੇ ਜੇਸੀਬੀ ਡਰਾਈਵਰ ਦੇ ਉੱਤੇ ਇਲਜ਼ਾਮ ਸੀਗਾ, ਉਹਦਾ ਖੋਖਾ ਦੇਖੋ ਕਿੰਨੇ ਪਿਆਰ ਨਾਲ ਜਾ ਰਿਹਾ ਸਾਹਿਬ।
ਹਾਂ ਤੀਰਾ ਜੀ, ਕੀ ਕਹਿਣਾ? ਬੋਲਣਾ ਨਹੀਂ ਤੁਸੀਂ ਹੱਕ 'ਚ ਹੋ ਇਹਦਾ ਮਤਲਬ ਇਹਨਾਂ ਦੇ ਆ ਬੰਦਿਆਂ ਦੇ?
ਨਹੀਂ, ਹੱਕ 'ਚ ਨਹੀਂ। ਅਸੀਂ ਕਹਿੰਦੇ ਵੀ ਇਹਨਾਂ ਨੂੰ ਮਾਰਕੀਟ ਜਿਹੜੀ ਬਣਾਈ ਹੈ ਜਾਂ ਜੋ ਅਲਾਟ
ਅਲਾਟ ਕਰਨੀ ਚਾਹੀਦੀ ਹੈ।
ਦਰਅਸਲ ਮੈਨੂੰ ਲੱਗਦਾ ਧੀਰਾ ਜੀ ਇਹਨਾਂ ਨੂੰ ਨੌਲੇਜ ਨਹੀਂ ਹੈਗੀ।
ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬੱਸ ਸਟੈਂਡ ਦੇ ਨਾਲ ਮੀਟ ਮਾਰਕੀਟ ਬਣੀ ਹੋਈ ਹੈ, ਪਰ ਉਹ ਬਣ ਕੇ ਖੰਡਰ ਹੋ ਚੁੱਕੀ ਹੈ, ਜਿਹਦੇ ਉੱਤੇ ਲੱਖਾਂ ਰੁਪਈਆ ਜਿਹੜਾ ਨਗਰ ਕੌਂਸਲ ਦਾ ਲੱਗਿਆ ਹੋਇਆ।
ਜੀ ਸਰ, ਤੁਸੀਂ ਇੱਕ ਸ਼ਾਂਤੀ ਪਸੰਦ ਸ਼ਹਿਰ ਵਾਸੀ ਹੋ ਔਰ ਧਰਮ ਕਰਮ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਅੱਜ ਦੀ ਕਾਰਵਾਈ ਨੂੰ ਕਿਵੇਂ ਦਾ ਲੈਂਦੇ ਹੋ?
ਹਾਂ, ਤੇ ਉਹ ਜਿਹੜੀ ਨਗਰ ਕੌਂਸਲ ਦੀਆਂ ਜਿਹੜੀਆਂ ਦੁਕਾਨਾਂ ਨੇ ਇਹਨਾਂ ਨੂੰ ਅਲਾਟ ਕੀਤੀਆਂ ਜਾਣ।
ਸਰ, ਇਹ ਅੱਜ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਕਾਰਵਾਈ ਹੈ, ਇਹ ਮੈਂ ਮੰਨਦਾ ਜੀ ਬਹੁਤ ਵਧੀਆ ਕਾਰਵਾਈ ਹੈ। ਇਸ ਮੁੱਦੇ ਨੂੰ ਅਸੀਂ ਕਈ ਵਾਰ ਪਹਿਲਾਂ ਵੀ ਪ੍ਰਿੰਟ ਮੀਡੀਆ ਦੇ ਵਿੱਚ ਆਇਆ ਸੀਗਾ ਵੀ ਇੱਕ ਜਿਹੜਾ ਸ਼ਹਿਰ ਹੁੰਦਾ ਹੈ, ਸ਼ਹਿਰ ਦਾ ਜਿਹੜਾ ਸ਼ਹਿਰ ਦਾ ਇੱਕ ਮੇਨ ਚੌਕ ਹੁੰਦਾ ਹੈ, ਉਹ ਇੱਕ ਸ਼ਹਿਰ ਦਾ ਦਿਲ ਹੁੰਦਾ ਹੈ।
ਕਾਹੇ ਕਾ ਵੀਡੀਓ ਬਣਾ ਰਹਾ ਹੈ?
ਜੇ ਉਰੇ ਕੋਈ ਬਾਹਰੋਂ ਆਉਂਦਾ ਹੈ ਤਾਂ ਦੂਜਾ ਅਗਲਾ ਕਹਿੰਦਾ, ਯਾਰ ਇੱਦਾਂ ਬੜੀਆ ਸ਼ਹਿਰ ਹੈ, ਇੱਡੀ ਬੜੀ ਲੋਹਾ ਨਗਰੀ ਹੈ, ਵੀ ਉਰੇ ਇੰਨੀ ਜ਼ਿਆਦਾ ਮੁਸ਼ਕਲ ਆਉਂਦੀ ਹੈ।
ਨਹੀਂ, ਪਰ ਇਸ ਦੇ ਨਾਲ ਸ਼ਹਿਰ ਦੇ ਵਿੱਚ ਕਰੀਬ 500 ਅਜਿਹੀਆਂ ਦੁਕਾਨਾਂ ਮਲੀਆਮੇਟ ਹੋ ਗਈਆਂ, ਜਿਹਦੇ ਨਾਲ ਘੱਟ ਤੋਂ ਘੱਟ 2,500 ਤੋਂ 3,000 ਪਰਿਵਾਰ ਬੇਰੋਜ਼ਗਾਰ ਹੋਊਗਾ। ਉਹਦਾ ਫਿਰ ਪ੍ਰਬੰਧ ਨਹੀਂ ਨਗਰ ਕੌਂਸਲ ਨੂੰ ਕਰਨਾ ਚਾਹੀਦਾ?
ਇਹ ਕਰਨਾ ਚਾਹੀਦਾ ਜੀ। ਮੈਂ ਨਗਰ ਕੌਂਸਲ ਤੋਂ ਬੇਨਤੀ ਕਰਦਾ ਵੀ ਜਿਹੜੇ ਵੀ ਉਰੇ ਦੁਕਾਨਾਂ ਗਰੀਬ ਲੋਕਾਂ ਦੀ ਉਜਾੜੀ ਗਈਆਂ, ਉਹਨਾਂ ਨੂੰ ਕਿਤੇ ਸਥਾਨ ਦੇਣ।
ਇਹਦੇ ਨਾਲ ਤੇ ਇੰਡੋਰ ਸਟੇਡੀਅਮ ਜਾਂ ਹੋਰਾਂ ਤੇ ਅਰਬਾਂ ਰੁਪਈਆ ਲਗਾਤਾ, ਤੇ ਇਹਨਾਂ ਦਾ ਫਿਰ ਕੌਣ ਦੇਖੂਗਾ? ਜਿਹੜੀਆਂ ਮਾਰਕੀਟਾਂ ਬਣੀਆਂ ਪਈਆਂ ਨੇ, ਉਹ ਵੀ ਹਲੇ ਤੱਕ ਚੜਾਈਆਂ ਨਹੀਂ ਗਈਆਂ ਹੈਗੀਆਂ।
ਉੱਤੋਂ ਲੋਕ ਟੈਂਕੀ ਤੋਂ ਡਰਦੇ ਨੇ ਜੀ।
ਕੀ ਵੀ ਡਿੱਗ ਜੂਗੀ?
ਹਾਂ, ਗਿਰਦੇ ਆ ਜੀ, ਪੱਥਰ ਗਿਰਦੇ ਜੀ ਉੱਥੇ ਲਾਈ ਸੀਗੇ ਅਸੀਂ ਦੁਕਾਨਾਂ ਜੀ।
ਅੱਛਾ,
ਲਾਈ ਪੱਥਰ ਗਿਰਦੇ ਨੇ ਟੈਂਕੀ ਤੋਂ।
ਨਹੀਂ, ਜਿਹੜੀ ਉਹ ਟੈਂਕੀ ਦੇ ਨਾਲ ਮਾਰਕੀਟ ਬਣੀ ਹੋਈ ਆ।
ਨਹੀਂ, ਟੈਂਕੀ ਦੇ ਨਾਲ ਮਾਰਕੀਟ ਦੇ ਅੰਦਰ ਬਣਾਈ ਹੋਈ ਹੈ।
ਹਾਂ,
ਗਰੀਬ ਬੰਦਾ ਜਾਊਗਾ ਕਿੱਧਰ ਨੂੰ ਜੀ?
ਨਹੀਂ, ਉਹ ਤਾਂ ਮਾਰਕੀਟ, ਉਹ ਜਿਹੜੀ ਟੈਂਕੀ ਆ, ਉਹ ਤਾਂ ਚੱਲਦੀ ਨਹੀਂ ਗੀ। ਅੱਜ ਸ਼ਹਿਰ ਦੇ ਵਿੱਚ ਤਾਂ ਸਾਰੇ ਟਿਊਬਲਾਂ ਰਾਹੀਂ ਆ। ਕਿੰਨੇ ਸਾਲ ਪਹਿਲਾਂ
ਤੇ ਹੁਣ ਦੀ ਉਹ ਗੱਲ ਹੈ, 5-6 ਮਹੀਨੇ ਦੀ ਗੱਲ ਹੈ ਜੀ ਉੱਥੇ।
ਫਿਰ ਉੱਥੋਂ ਕਿਉਂ ਚੁਕਾਤੀਆਂ?
ਉੱਥੋਂ ਵੀ ਚਕਾ ਫਿਰ ਆ ਗਏ ਜੀ ਮਹਾਰਾਜ ਉੱਥੋਂ ਡਰ ਲੱਗਦਾ।
ਅੱਛਾ, ਚਲੋ ਗੱਲ ਕਰ ਲੈਂਦੇ ਹਾਂ। ਤੁਸੀਂ ਦੁਬਾਰਾ ਇੱਥੇ ਦੁਕਾਨ ਲਾਉਂਗੇ? ਉਰੇ ਲਾਉਂਗੇ ਦੁਬਾਰਾ?
ਮਹਾਰਾਜ ਹੁਣ ਲਾਵਾਂਗੇ, ਹੁਣ ਕੀ ਕਰਾਂਗੇ, ਹੁਣ ਸਾਰਾ ਤਾਂ ਸਾਡਾ
ਨਹੀਂ ਲਾਉਂਗੇ ਤੁਸੀਂ ਦੁਬਾਰਾ?
ਨਹੀਂ ਜੀ, ਨਹੀਂ।
ਹੁਣ ਕਾਹਦੇ ਵਾਸਤੇ ਲਾਣੀ ਜੀ?
ਚਲੋ ਠੀਕ।
ਨੁਕਸਾਨ ਤਾਂ ਸਾਡਾ ਕਰਤਾ ਜੀ ਹੁਣ ਮਹਾਰਾਜ ਸਰਕਾਰ ਨੂੰ ਸਾਨੂੰ ਚਾਹੀਦਾ ਜੀ,
ਕਮੇਟੀ ਕਿਸੇ ਪਾਸੇ ਜਗ੍ਹਾ ਤਾਂ ਦੇਵੇ ਨਾ ਕੰਮ ਕਰਨ ਨੂੰ,
ਬਾਈ
ਸਰਕਾਰ ਦਾ ਆਰਡਰ
ਰੋਟੀ ਦਾ ਖਾਣੀ ਹੈ ਜੀ।
ਜੀ, ਪਤਾ ਗੱਲ ਕੀ ਹੈ, ਕਮੇਟੀ ਨੇ ਮੀਟ ਮਾਰਕੀਟ ਬਣਾਈ ਵੀ ਆ, ਅਲਾਟ ਕੀਤੀ ਹੋਈ ਆ।
ਹਾਂਜੀ,
ਤੁਸੀਂ ਜਾ ਕੇ ਉੱਥੇ ਪਤਾ ਕਰੋ ਕਿ ਸਾਡੇ ਹੱਕ ਦੀਆਂ ਦੁਕਾਨਾਂ ਸਾਨੂੰ ਦਵੋ, ਤੁਹਾਨੂੰ ਮਿਲਣਗੀਆਂ।
400 ਦੁਕਾਨਾਂ ਨੇ ਭੈਣ ਦੀ, ਉੱਥੇ ਕਿੰਨੀਆਂ ਦੁਕਾਨਾਂ ਹੋਣਗੀਆਂ? 400 ਬੰਦਾ ਇਹ ਕਹਿੰਦੇ ਦੁਕਾਨਾਂ ਵਾਲਾ ਹੈਗਾ।
ਬੱਸ ਸਟੈਂਡ ਦੇ ਵਿੱਚ ਲਾ ਲਓ, ਪਿਛਲੇ ਪਾਸੇ ਮਾਰਕੀਟ, ਮੀਟ ਮਾਰਕੀਟ ਹੈਗੀ।
ਉੱਥੇ ਤਾਂ 20 ਦੁਕਾਨਾਂ ਨਹੀਂ ਹੋਣੀਆਂ ਗਿਣ ਕੇ। ਉਹ ਵੀ ਦੁਕਾਨਾਂ ਅਗਲਾ ਕਹਿੰਦਾ ਜੀ ਸਾਡੀਆਂ ਨੇ, ਕੋਈ ਕਹਿੰਦਾ ਸਾਡੀਆਂ ਨੇ, ਸਾਡੀਆਂ ਤਾਂ ਦੁਕਾਨਾਂ
ਵੀ ਵੀ ਨਹੀਂ ਗਿਆ, ਮੂਰਲੇ ਪਾਸੇ ਬਣੀ ਹੋਈ ਆ ਜੀਟੀ ਰੋਡ ਦੇ ਉੱਤੇ ਬੱਸ ਸਟੈਂਡ ਦੇ ਨਾਲ।
ਪਤਾ ਕੀ ਆ, ਉਨੀ ਲੋੜ ਫਿਰ ਜਾਂ ਫਿਰ ਇਹ ਹੋ ਸਕਦਾ ਵੀ ਉਨੀ ਮੀਟ ਦੀ ਲੋੜ ਨਹੀਂ ਜਿੰਨਾ ਇਹ ਬਣਾ ਰਹੇ ਨੇ ਇੱਥੇ, ਵੇਚ ਰਹੇ ਨੇ,
ਤੇ ਸ਼ਾਮ ਨੂੰ ਤਾਂ ਵੇਚ ਕੇ ਹੀ ਜਾਂਦੇ ਨੇ।
ਵੇਚ ਕੇ ਜਾਂਦੇ ਨੇ।
ਹੋਰ ਦੱਸ।
ਤੇ ਸਾਰੀ ਉਹਦੀ ਲੇਬਰ ਹੀ ਖਾਂਦੀ ਹੈ ਜੀ, ਪੰਜਾਬੀ ਬੰਦਾ ਘੱਟ ਖਾਂਦਾ, 90% ਲੇਬਰ ਖਾਂਦੀ। 90%
ਕਿੱਥੋਂ ਕਿੱਥੋਂ ਜਿਹੜਾ ਸਮਾਨ ਆਂਦਾ ਇਹ ਮੀਟ ਕਿੱਥੋਂ ਕਿੱਥੋਂ ਆਉਂਦਾ ਹੈ ਮੱਛੀ?
ਇਹ ਆਉਂਦਾ ਜੀ ਲੁਧਿਆਣਾ ਮੰਡੀ, ਤਾਜਪੁਰ, ਸ਼ੇਰਪੁਰ, ਪਟਿਆਲਾ, ਅੰਬਾਲਾ, ਹਰੇਕ ਪਾਸੋਂ ਆਉਂਦਾ ਜੀ ਮਾਲ।
ਹੂੰ। ਅੱਛਾ, ਜਿਹੜੀ ਮੱਛੀ,
ਲੁਧਿਆਣੇ ਮੇਨ ਮੰਡੀ ਹੈ ਜੀ ਤਾਜਪੁਰ, ਉੱਥੋਂ ਮੱਛੀ ਲੈ ਕੇ ਆਉਂਦੇ ਆ ਤਾਜੀ, ਗੱਡੀ 'ਚ ਜਿੰਦੀ ਲੈ ਕੇ ਆਉਂਦੇ ਆ, ਨਾਲੇ ਲਿਆ ਕੇ ਵੱਢਦੇ ਆ।
ਅੱਛਾ ਅੱਛਾ, ਹੂੰ।
ਫਰੈਸ਼ ਮਾਲ ਲੈ ਕੇ ਆਉਂਦੇ ਆ, ਬਿਲਕੁਲ ਜਿੰਦਾ ਮਾਲ ਵੇਚਦੇ ਆ। ਸਾਨੂੰ 20 ਸਾਲ ਹੋ ਗਏ ਕੰਮ ਕਰਦੇ ਨੂੰ।
ਉਹ ਜਿਹੜੀ ਉਹ ਮੱਛੀ ਆਉਂਦੀ ਆ, ਉਹ ਗਾਹਾਂ ਕਿੱਥੋਂ ਫੜ ਕੇ ਲਿਆਉਂਦੇ?
ਹਾਂਜੀ, ਉਹ ਤਲਾਵਾਂ 'ਚੋਂ ਲੈ ਕੇ ਆਉਂਦੇ ਨੇ ਜੀ, ਫਾਰਮਾਂ 'ਚੋਂ।
ਤਲਾਵਾਂ। ਹੂੰ ਹੂੰ।
ਫਾਰਮਾਂ 'ਚੋਂ ਮੁੱਲ ਲੈ ਕੇ ਆਉਂਦੇ ਨੇ ਉਹ ਮੱਛੀ ਵਾਲੇ, ਵਪਾਰੀਆਂ ਤੋਂ ਅਸੀਂ ਲੈ ਕੇ ਆਉਂਦੇ ਹਾਂ।
ਚਲੋ ਠੀਕ।